ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਸੀਐਸਸੀ ਕਾਮਨ ਸਰਵਿਸ ਸੈਂਟਰ ਦੇ ਮਾਧਿਅਮ ਨਾਲ ਜਿਹੜੇ ਕਿ অথੋਰਾਇਜ਼ ਨੇ ਗਵਰਨਮੈਂਟ ਇੰਡੀਆ ਤੋਂ ਉਹਨਾਂ ਦੇ ਮਾਧਿਅਮ ਨਾਲ ਕਿ ਪੰਜਾਬ ਦੇ ਲੋਕਾਂ ਨੂੰ ਕਿਸਾਨ ਨੂੰ Dalit ਨੂੰ ਗਰੀਬ ਨੂੰ ਮਹਿਲਾਵਾਂ ਨੂੰ ਬਜ਼ੁਰਗਾਂ ਨੂੰ ਜਿਹੜੀਆਂ ਮੋਦੀ ਸਾਹਿਬ ਦੀਆਂ ਸਕੀਮਾਂ ਨੇ ਉਹ ਮੁਹਰੀਆ ਕਰਾਈਆਂ ਜਾਣ ਕੰਮ ਤਾਂ ਪੰਜਾਬ ਸਰਕਾਰ ਦਾ ਸੀ ਲੇਕਿਨ ਪੰਜਾਬ ਸਰਕਾਰ ਜਿਸ ਤਰੀਕੇ ਨਾਲ ਕੱਲ ਪੁਲਿਸ ਪ੍ਰਸ਼ਾਸਨ ਦਾ ਦੁਰਪਰਯੋਗ ਕੀਤਾ ਜਿਸ ਤਰੀਕੇ ਨਾਲ ਦੰਡੇ ਦੇ ਨਾਲ ਸਾਡੇ ਕੈਂਪਾਂ ਨੂੰ ਰੋਕਣ ਦਾ ਪ੍ਰਯਾਸ ਹੋਇਆ ਔਰ ਅੱਜ ਵੀ ਜਿਹੜੀਆਂ ਘਟਨਾਵਾਂ ਹੋ ਰਹੀਆਂ ਕਿ ਨੇਤਾਵਾਂ ਨੂੰ ਘਰਾਂ ਦੇ ਅੰਦਰ ਬੰਦ ਕਰਤਾ ਜਿਹੜੇ ਕੈਂਪ ਤੱਕ ਪੁੱਜੇ ਨੇ ਉਹਨਾਂ ਨੂੰ ਬੱਸਾਂ 'ਚ ਪਾ ਕੇ ਥਾਣਿਆਂ 'ਚ ਲੈ ਕੇ ਗਏ ਨੇ। ਔਰ ਇਹ ਪੂਰੀ ਤਰ੍ਹਾਂ ਨਾਲ ਮਨੀਸ਼ ਸਸੋਦੀਆ ਨੇ ਜੜਾਈ ਗੱਲ ਕਹੀ ਸੀ ਨਾ ਕਿ ਸਾਧ ਦੰਡ ਵੇਤ ਝੂਠ छल कपਟ ਫਰੇਵ ਇਹ ਉਹਦੀ ਤਰਜ਼ ਦੇ ਉੱਤੇ ਹੀ ਇਹ ਸਾਰੀ ਕਾਰਵਾਈ ਹੋ ਰਹੀ ਹੈ। ਅਸੀਂ ਮਾਨਯੋਗ ਰਾਜਪਾਲ ਜੀ ਨੂੰ ਆਪਣੀਆਂ ਸਾਰੀਆਂ ਇਹਨਾਂ ਚਿੰਤਾਵਾਂ ਤੋਂ آگਾਹਤ ਕਰਾਇਆ। ਮੇਰਾ ਇਹ ਕਹਿਣਾ ਹੈ ਮਾਨ ਸਾਹਿਬ ਨੂੰ ਅਰੇ ਪੋਲੀਟਿਕਲ ਲੜਾਈ ਆ ਨਾ ਪੋਲੀਟਿਕਲ ਤਰੀਕੇ ਨਾਲ ਲੜੋ ਬੀਜੇਪੀ ਕੋਲ ਇੰਨਾ ਡਰੀ ਕਿਉਂ ਜਾਂਦੇ ਪਿਓ? ਕੀ ਤੁਸੀਂ ਇਹ ਚਾਹੁੰਦੇ ਹੋ ਕਿ ਗਰੀਬ ਨੂੰ ਮਕਾਨ ਮੋਦੀ ਸਾਹਿਬ ਦੇਣਾ ਚਾਹੁੰਦੇ ਨੇ ਤੇ ਨਾ ਮਿਲੇ? ਕੀ ਤੁਸੀਂ ਇਹ ਚਾਹੁੰਦੇ ਹੋ ਕਿ ਅਗਰ ਗਰੀਬ ਆਦਮੀ ਦੀ ਇਲਾਜ ਦਾ ਪ੍ਰਬੰਧ ਮੋਦੀ ਸਾਹਿਬ ਕਰਦੇ ਨੇ ਆਯੂਸ਼ਮਾਨ ਯੋਜਨਾ ਦਾ ਉਹ ਲਾਭ ਨਾ ਮਿਲੇ? ਕੀ ਗਰੀਬ ਨੂੰ ਜਿਹੜੇ ਬਜ਼ੁਰਗ ਹੋ ਸੁਕੇ ਨੇ ਚੁਕੇ ਨੇ ਫਰੀ ਮੈਡੀਕਲ ਸਹੂਲਤਾਂ ਨਹੀਂ ਮਿਲਣੀ ਚਾਹੀਦੀ। ਕੀ ਆ ਗਰੀਬ ਦੇ ਘਰ ਦੇ ਅੰਦਰ ਗੈਸ ਦਾ ਕਨੈਕਸ਼ਨ ਨਹੀਂ ਆਣਾ ਚਾਹੀਦਾ? ਕੀ ਆ ਗਰੀਬ ਦੇ ਘਰ 'ਚ ਤੁਸੀਂ ਕੀ ਚਾਹੁੰਦੇ ਹੋ ਕਿ ਦਲਿਤ ਦੇ ਘਰ 'ਚ ਟਾਇਲਟ ਨਾ ਬਣੇ? ਅੱਜ ਵੀ ਉਹ ਆਪਣਾ ਖੇਤਾਂ 'ਚ ਜਾਏ। ਇਹ ਮਾਨ ਸਾਹਿਬ ਔਰ ਉਰਦੀ ਸਰਕਾਰ ਜਿਹੜਾ ਇਹ ਕੰਮ ਕਰ ਰਹੀ ਹੈ ਇਹਦੇ ਨਾਲ ਅਸੀਂ ਰੁਕਣ ਵਾਲੇ ਨਹੀਂ ਆ ਔਰ ਪੂਰੀ ਤਰ੍ਹਾਂ ਨਾਲ ਗੈਰ ਸੰਵਿਧਾਨਿਕ ਗੈਰ ਲੋਕਤਾਂਤ੍ਰਿਕ तरीका अपनाया और मैं दुख दी गल है कि जेड़े बड़े-बड़े अफसर होना उं नु भी समझ आंदा है कि कॉमन सर्विस सेंटर अथॉराइज्ड ने और कल्ले ओ अथॉराइज नहीं है ओ अपने ਥੱਲੇ 6-6 ਲੋਗਾਂ ਨੂੰ ਨੋਮੀਨੇਟ ਕਰ ਸਕਦੇ ਨੇ ਉਹਦਾ ਪੂਰਾ ਸਾਈਡ ਬਣੀ ਹੋਈ ਹੈ और 6-7 ਸਕੀਮਾਂ ਤੇ ਅਸੀਂ ਆਏ ਕਿ ਤੁਸੀਂ ਆਪਣੇ ਮੋਬਾਈਲ ਤੋਂ ਉਹਨੂੰ ਡਾਊਨਲੋਡ ਕਰਕੇ ਲਾਭ ਲੈ ਸਕਦੇ ਹੋ ਪੰਜਾਬ ਦੇ ਗਰੀਬ ਆਦਮੀ ਨੂੰ ਪਿੰਡ 'ਚ ਰਹਿਣ ਵਾਲੇ ਆਦਮੀ ਨੂੰ ਦਲਿਤ ਨੂੰ ਮਜ਼ਦੂਰ ਨੂੰ ਕਿਸਾਨ ਨੂੰ ਉਹ ਉਹ ਚੀਜ਼ਾਂ ਮਿਲਣ ਕਿ ਆ ਇਹ ਚਾਹਦੇ ਹੈ ਕਿ ਉਹ ਲਾਭ ਨਹੀਂ ਮਿਲਣਾ ਚਾਹੀਦਾ ਇੱਥੇ ਕੋਈ ਫਰੇਮ ਨਹੀਂ ਹੋ ਰਿਹਾ ਕੋਈ ਡਾਟੇ ਦੀ ਗੱਲ ਨਹੀਂ ਆ ਓਏ ਡਾਟਾ ਚੋਰੀ ਤੇ ਉਦੋਂ ਹੋਇਆ ਜਦੋਂ ਤੁਸੀਂ ਪੰਜਾਬ ਦੇ ਅੰਦਰ ਸਰਕਾਰ ਬਣਾਉਣ ਤੋਂ ਪਹਿਲਾਂ ਮਹਿਲਾ ਮਾਂ ਕੋਲਮ ਦੇ ਫਾਰਮ ਭਰੇ ਕਿੰਨੇ ਲੱਖ ਫਾਰਮ ਸੀ ਕਿ ਆ ਉਹ ਡਾਟਾ ਚੋਰੀ ਕੀਤਾ ਸੀ ਤੁਸੀਂ ਹੁਣ ਤੱਕ ਲਾਭ ਵੀ ਨਹੀਂ ਦਿੱਤਾ ਇਸ ਕਰਕੇ ਇਸ ਤਰੀਕੇ ਦੇ ਔਰ ਮੈਨੂੰ ਇਹ ਚੰਗਾ ਇਹ ਝੂਠੇ ਬੰਦੇ ਖੜੇ ਕਰਨਗੇ ਮੈਂ ਜੀ ਕਹਿ ਦਿੰਦਾ ਤੁਹਾਨੂੰ ਆਪਣੇ ਆਪ ਨੂੰ ਜਸਟੀਫਾਈ ਕਰਨ ਦੇ ਲਈ ਲੇਕਿਨ ਸਾਡੇ ਕੋਲ ਟੈਕਨੀਕਲੀ ਕਾਨੂੰਨੀ ਅਸੀਂ ਬਹੁਤ ਸਟਰੋਂਗ ਆ ਅਸੀਂ ਸਾਡੇ ਕਾਰਕਿਰਤਾ ਨੇ ਕੇਵਲ ਪੂਲ ਦਾ ਕੰਮ ਕੀਤਾ ਗਰੀਬ ਆਦਮੀ ਨੂੰ ਦੱਸਿਆ ਕਿ ਇਹ ਕੈਂਪ ਲੱਗਾ ਪਿਆ ਹੈ ਸੀਐਸਸੀ ਦਾ ਆਓ ਇੱਥੋਂ ਤੱਕ ਔਰ ਆਪਣੇ ਫਾਰਮ ਭਰੋ ਜਿਹਨੂੰ ਉਸੇ ਵੇਲੇ ਕਾਰਡ ਮਿਲ ਜੇ ਓਏ ਤੁਸੀਂ ਤਾਂ ਫਾਰਮ ਭਰ ਕੇ ਢੇਰ ਲਾ ਲੇ ਲੱਖਾਂ ਪੈਸਿਆਂ ਦੇ ਉਹਨਾਂ ਦੇ ਡਾਟੇ ਦਾ ਜਵਾਬ ਤਾਂ ਦੇ ਲੋ ਇਸ ਕਰਕੇ ਇਹ ਸਰਕਾਰ ਨਾਕਮੀ ਹੈ ਇਹ ਸਰਕਾਰ ਜਿਹੜੀ ਕਾਰਵਾਈ ਕਰ ਰਹੀ ਹੈ ਇਹਦੀ ਨਿੰਦਾ ਕਰਦੇ ਆ ਅੱਜ ਜਿਸ ਤਰੀਕੇ ਨਾਲ ਸਾਡੇ ਕਾਰਜਕਰਤਾ ਨੂੰ ਥਾਣਿਆਂ 'ਚ ਬਿਠਾਇਆ ਗਿਆ ਔਰ ਇਹ ਮੈਨੂੰ ਲੱਗਦਾ ਕਿ ਜਿਹੜੀ ਲੈਂਡ ਪੁਲਿੰਗ ਆ ਨਾ ਉਹਦੇ ਅੰਦਰ ਜਿਸ ਤਰੀਕੇ ਨਾਲ ਪੰਜਾਬੀਆਂ ਨੇ ਔਰ ਪੋਲਿਟਿਕਲ ਪਾਰਟੀ ਦੇ ਨਾਂ ਤੇ ਭਾਜਪੀ ਨੇ ਗੋਡੇ ਲਵਾਇਆ ਨਾ ਔਰ ਜਿਹੜੀ ਰਾਜਪੂਰੇ ਦੀ ਰੈਲੀ 'ਚ ਜਿਸ ਤਰੀਕੇ ਨਾਲ ਗਰੀਬ ਘਰੋਂ ਬਾਹਰ ਨਿਕਲ ਕੇ ਆਇਆ ਪਿੰਡਾਂ 'ਚ ਇਹ ਸਰਕਾਰ ਡਰੀ ਹੋਈ ਹੈ ਇਹ ਸਰਕਾਰ ਸੇਵਾ ਦੇ ਕੰਮ ਦੇ ਅੰਦਰ ਅਰਚਨ ਪਾ ਰਹੀ ਹੈ ਜਿਹੜਾ ਇਹ ਕੰਮ ਇਹਨਾਂ ਨੂੰ ਕਰਨਾ ਚਾਹੀਦਾ ਸੀ ਅੱਜ ਹਰਿਆਣਾ ਦੇ ਅੰਦਰ ਅਗਰ ਗਰੀਬਾਂ ਦੇ ਘਰਾਂ ਦੇ ਅੰਦਰ ਉਸ ਸਕੀਮ ਦਾ ਲਾਭ ਹਰ ਗਰੀਬ ਆਦਮੀ ਨੂੰ ਮਿਲ ਰਿਹਾ ਮੇਰੇ ਪੰਜਾਬ ਦੇ ਗਰੀਬ ਨੂੰ ਕਿਉਂ ਕਿਉਂ ਨਹੀਂ ਮਿਲਿਆ ਅੱਜ ਉਸ ਮੈਨੂੰ ਕਾਰਡ ਅਗਰ ਬੰਨਣਾ ਚਾਹੀਦਾ ਸੀ ਸਰਕਾਰ ਨੇ ਕਿਉਂ ਨੂੰ ਲਾਗੂ ਕਰਾਇਆ ਡੀਸੀ ਇਹਨਾਂ ਦੇ ਕਿੱਥੇ ਸੀ ਸਾਨੂੰ ਕੀ ਜ਼ਰੂਰਤ ਪੈ ਗਈ ਇਹ ਕੈਂਪ ਲਾਣ ਦੀ ਅਗਰ ਧੀਸੀ ਸਰਕਾਰ ਨੇ ਮੇਰੇ ਗਰੀਬ ਆਦਮੀਆਂ ਨੂੰ ਉਹਨਾਂ ਸਕੀਮਾਂ ਨਾਲ ਜੋੜਿਆ ਹੁੰਦਾ ਤੇ ਲੱਗਦਾ ਕਿ ਸੀਐਸਡੀ ਵਾਲਿਆਂ ਨੂੰ ਵੀ ਪਿੰਡ-ਪਿੰਡ ਜਾ ਕੇ ਜ਼ਰੂਰਤ ਨਾ ਪੈਂਦੀ 1 ਲੱਖ ਤੋਂ ਉੱਪਰ ਲੋਕ ਸਾਡੇ ਕੈਂਪਾਂ ਦਾ 152000 ਗਰੀਬ ਆਦਮੀ ਦਲਿਤ ਆਦਮੀ ਮਜ਼ਦੂਰ ਆਦਮੀ ਕਿਸਾਨ ਆਦਮੀ ਹੋਂਦ ਤੱਕ ਇਨ੍ਹਾਂ ਕੈਂਪਾਂ ਦੁਆਰਾ ਲਾਭ ਲੈ ਚੁੱਕਿਆ ਆਪਣਾ ਕਾਰਡ ਬਣਾ ਚੁੱਕਿਆ ਸਰਕਾਰ ਦੀਆਂ ਚੂਲਾ ਹਿਲਦੀਆਂ ਨਜ਼ਰ ਆ ਰਹੀਆਂ ਮੈਂ ਪਹਿਲਾਂ ਵੀ ਕਿਹਾ ਹੈ ਇਹ ਸਰਕਾਰ ਐਕਸਪਾਇਰ ਹੋ ਚੁਕੀ ਹੈ ਲੇਕਿਨ ਦਿੱਲੀ ਦੇ اندرੋਂ ਜਿਹੜੇ ਲੋਕ ਆਏ ਨੇ ਇਹਨਾਂ ਨੇ ਜਿਨ੍ਹਾਂ ਨੂੰ ਠੇਕੇ ਦੇ ਸਰਕਾਰ ਦਿੱਤੀ ਹੈ ਉਹ ਚੈਨ ਨਹੀਂ ਲੈ ਰਹੇ ਉਹਨਾਂ ਨੂੰ ਚੈਨ ਉਦੋਂ ਹੀ ਆਣਾ ਜਿੱਦਾ ਦਿੱਲੀ ਵਾਲਿਆਂ ਨੇ ਬੇਲਾ ਕੀਤਾ ਉਦਾਂ ਹੀ ਪੰਜਾਬ ਵਾਲਿਆਂ ਨੇ ਬੇਲਾ ਕਰਨਾ ਔਰ ਇਸ ਕਰਕੇ ਅੱਜ ਮਾਹਮੇਂ ਰਾਜਪਾਲ ਜੀ ਨੂੰ ਵਾਰਸੀ ਮਿਲੇ ਆ ਔਰ ਉਹਨਾਂ ਨੂੰ ਆਪਣੀਆਂ ਸ਼ੰਕਾਵਾਂ ਔਰ ਕਿਸ ਤਰੀਕੇ ਨਾਲ ਇਹ ਕੈਂਪ ਚੱਲ ਰਿਹਾ ਸੀ ਇਹਦਾ ਦੱਸਿਆ ਉਹ ਰੋਕ ਹੀ ਨਹੀਂ ਸਕਦੇ ਨਾ ਕੈਂਪ ਨੂੰ ਜਿਸ ਇਸ ਕਾਨੂੰਨ ਦੇ ਤਹਿਤ ਰੋਕਣਗੇ ਉਹਨਾਂ ਕੋਲ ਸਰਕਾਰ ਨੇ ਅਥੋਰਾਈਜ਼ ਕੀਤਾ ਹੈ ਸੰਵਿਧਾਨ ਦੀ ਹੱਤਿਆ ਕਰਨ ਵਾਲੇ ਇਹ ਲੋਕ ਸੰਵਿਧਾਨ ਦੀ ਦੁਆਹੀ ਦਿੰਦੇ ਨੇ ਲੇਕਿਨ ਦਲਿਤ ਨੂੰ ਦਾ ਕਾਰਡ ਨਹੀਂ ਬਣਨਾ ਚਾਹੀਦਾ ਦਲਿਤ ਨੂੰ ਘਰ ਨਾ ਮਿਲੇ ਦਲਿਤ ਨੂੰ ਟਾਇਲਟ ਨਾ ਮਿਲੇ ਦਲਿਤ ਨੂੰ ਆਜੂ ਸਮਾਨ ਯੋਜਨਾ ਦਾ ਲਾਭ ਨਾ ਮਿਲੇ ਗੈਸ ਦਾ ਲਾਭ ਨਾ ਮਿਲੇ ਬਜ਼ੁਰਗ ਜਿਹੜਾ 70 ਸਾਲ ਤੋਂ ਉੱਪਰ ਹੋ ਗਿਆ ਉਹ ਕਿਤੇ ਫ੍ਰੀ ਉਹਦੀ ਮੈਡੀਕਲ ਨਾ ਮਿਲਦੇ ਇਸ ਕੰਮ ਚ ਲੱਗੇ ਨੇ لیکن ਅਸੀਂ ਨਾ ਰੁਕਣ ਵਾਲੇ ਆ ਨਾ ਇਹਨਾਂ ਤੋਂ ਡਰਨ ਵਾਲੇ ਆ politcal ਲੜਾਈ ਸੜਕ ਤੇ ਲੜਨੀ ਪਏਗੀ ਸੜਕ ਤੇ ਵੀ ਲੜਾਂਗੇ ਅਸੀਂ ਦਲਿਤ ਦੇ ਹੱਕ ਚ ਲੜਦੇ ਆ ਕਿਸਾਨ ਦੇ ਹੱਕ ਚ ਲੜਦੇ ਆ کیا ਇਹ ਜਹਾਂ ਕਹਿ ਰਹੇ ਕਿ ਸਨਮਾਨ ਨਿਧੀ ਦਾ ਪੈਸਾ ਨਹੀਂ ਮਿਲਣਾ ਚਾਹੀਦਾ ਉਹ ਕਾਰਡ ਨਹੀਂ ਬਣਨਾ ਚਾਹੀਦਾ ਆ ਨਾ ਸਾਹਮਣੇ ਬੋਲਣਾ ਆ ਕੇ ਕਿ ਨਹੀਂ ਵੀ ਦਲਿਤ ਦਾ ਕਾਰਡ ਨਹੀਂ ਬਣਨ ਦੇਣਾ ਆ ਨਾ ਸਾਹਮਣੇ ਕਿ ਕਿਸਾਨ ਦਾ ਕਾਰਡ ਨਹੀਂ ਬਣਨ ਦੇਣਾ ਆ ਨਾ ਸਾਹਮਣੇ ਕਿ 70 ਸਾਲ ਦੇ ਬਜ਼ੁਰਗ ਦਾ ਕਾਰਡ ਨਹੀਂ ਬਣਨ ਦੇਣਾ ਇਸ ਕਰਕੇ ਮੈਂ ਆਪਣੇ ਸਾਥੀਆਂ ਅੱਥੇ ਤੇ ਚੇਤਾਵਨੀ ਦਿਨਾ ਸੁਧਰ ਜਾਓ ਪੰਜਾਬੀ ਬੜਾ ਖਰਾਬ ਹੈ ਅੱਗੇ ਤੁਸੀਂ ਪੰਜਾਬ ਦੀ ਅਣਖ ਨੂੰ ਵੇਚ ਦਿੱਤਾ ਦਿੱਲੀ ਦੇਗੇ ਪੰਜਾਬੀ ਪੰਜਾਬ ਦੀ ਸਰਕਾਰ ਵੇਚੀ ਹੋਈ ਹੈ ਤੁਸੀਂ ਰੁਕ ਜਾਓ ਬੜੇ ਘੱਟ ਮਹੀਨੇ ਰਹਿ ਗਿਆ ਗਿਣਤੀ ਸ਼ੁਰੂ ਹੈ ਇਹ ਪੁਲਿਸ ਪੁਲਿਸ ਰਾਜ ਨਹੀਂ ਹੈ ਇੱਥੇ ਲੋਕਤੰਤਰ ਆਇਆ ਹੋਰ ਅfsrana ਨੂੰ ਵੀ ਇਹ ਗੱਲ ਸਮਝ ਆਣੀ ਚਾਹੀਦੀ ਹੈ ਔਰ ਮੈਂ ਤੁਹਾਨੂੰ ਇਹ ਗੱਲ ਦੱਸਦਾ ਨਾ ਨਹੀਂ ਦੱਸੂਗਾ ਮੇਰੀ ਅfsrana ਨਾਲ ਗੱਲ ਹੋਈ ਹੈ ਨੋ ਨੋ ਸਾਰਾ ਪ੍ਰੋਸੀਜਰ ਦੱਸਿਆ ਉਹਨਾਂ ਨੂੰ ਮੈਂ ਸਰਟੀਫੀਕੇਟ ਤੱਕ ਭੇਜੇ ਨੇ ਕਿ ਐਸ ਸੀ ਐਸ ਸੀ ਦੇ ਤੇ ਜਿਹੜੇ ਨੋਮੀਨੇਟ ਲੋਗ ਨੇ ਗਵਰਨਮੈਂਟ ਦੁਆਰਾ ਨੋਮੀਨੇਟਡ ਨੇ ਉਹ ਜਾ ਕੇ ਕੀ ਕਰਨ ਹਥੇ ਆਡਲੀਆਂ ਬੈਠੇ ਨੇ ਹੱਸੀ ਜਾਂਦੇ ਨੇ ਬਸ ਲੇਕਿਨ ਪੰਜਾਬੀ ਰੋਏ ਔਰੇ ਹਸਣ ਇਹ ਨਹੀਂ ਹੋ ਸਕਦਾ ਇਸ ਕਰਕੇ ਪੰਜਾਬ ਦੇ ਦਲਿਤ ਦੀ ਕਿਸਾਨ ਦੀ ਆਵਾਜ਼ ਮਜ਼ਦੂਰ ਦੀ ਦੁਕਾਨਦਾਰ ਦੀ ਆਵਾਜ਼ ਬੀ ਜੀ ਪੀ ਸੜਕ ਤੇ ਵੀ ਲੜੇਗੀ ਸੰਵਿਧਾਨਿਕ ਤਰੀਕੇ ਨਾਲ ਵੀ ਲੜੇਗੀ ਹੋਰ ਵੀ ਕੋਈ ਉਪਰਾਲੇ ਜਿਹੜੇ ਆ ਸਾਡੇ ਕੋਲ ਖੁੱਲੇ ਨੇ ਲੇਕਿਨ ਇਹ ਕੈਂਪ ਬੰਦ ਨਹੀਂ ਹੋਣਗੇ ਅੱਜ ਇਹਨਾਂ ਨੇ ਕੀ ਕੀਤਾ ਘਰਾਂ ਚ ਰਿਟੈਂਡ ਕਰ ਲਿਆ ਪਤਾ ਕਰਾਉਣਾ ਪੂਰੇ ਪੰਜਾਬ ਚ ਹੋກ ਹੀ ਰਿਹਾ ਕੋਈ ਪੁਰਾਣਾ ਐਮਐਲਏ ਆ ਉਹਨੂੰ ਰੋਕ ਲਿਆ ਮਾਰੋ ਵਾਲਾ ਪਤਾ ਲਗਾ ਪੁਰਾਣਾ ਐਮਪੀ ਜਾ ਰਿਹਾ ਉਹਦੀ ਗੱਡੀ ਰੋਕ ਲਈ ਕੈਂਪਾਂ ਤੱਕ ਨਹੀਂ ਪੁੱਜਣ ਦੇਣਾ ਜਿਹੜੇ ਕੈਂਪਾਂ ਤੱਕ ਪੁੱਜ ਗਏ ਉਹਨਾਂ ਨੂੰ ਗੱਡੀਆਂ ਚ ਵੜਾਇਆ ਥਾਣੇ ਲਾ ਕੇ ਇਹ ਐਮਰਜੈਂਸੀ ਹੈ ਕਿਆ ਇਹ ਤਾਂ ਆ ਉਨੀ 75 ਨੂੰ ਯਾਦ ਦਿਲਾਤਾ ਨੇ ਕੋਈ ਨਾਦਰ ਛਾਈ ਹੈ ਕਿਆ ਚਰਚਾ ਕਰ ਲੈਂਦੇ ਨਾ ਮੈਂ ਨਾਲ ਤੇ ਚੀਫ ਸੈਕਟਰੀ ਨੂੰ ਵੀ ਕਿਹਾ ਉੱਪਰ ਵਾਲਿਆਂ ਨੂੰ ਵੀ ਕਿਹਾ ਤੁਸੀਂ ਪ੍ਰੋਸੀਜਰ ਦੇ ਅੰਦਰ ਕੋਈ ਗੜਬੜ ਹੈ ਦੱਸੋ ਲੇਕਿਨ ਐਨ ਜੀਓ ਵੀ ਕੈਂਪ ਲਗਾ ਸਕਦੀਆਂ ਮੈਂ ਕਹ ਰਿਹਾ ਨਾ ਛੇ ਸਕੀਮਾਂ ਐਸੀਆਂ ਹੈ ਜਿਹੜਾ ਜਿਹੜੀਆਂ ਤੁਸੀਂ ਆਪਣੇ ਮੋਬਾਈਲ ਤੇ ਖੋਲ ਕੇ ਉਹਨੂੰ ਐਂਟਰਟੇਨ ਕਰ ਸਕਦੇ ਹੋ ਲਾਭ ਲੈ ਸਕਦੇ ਹੋ ਦਾ ਇਸ ਕਰਕੇ ਬੀ ਜੀ ਪੀ ਇਹਦਾ ਕੜੀ ਨਿੰਦਾ ਕਰਦੀ ਹੈ ਲੇਕਿਨ ਇਸ ਕੇ ਗੱਲ ਦਾ ਪੰਜਾਬੀਆਂ ਨੂੰ ਜ਼ਰੂਰ ਯਕੀਨ ਦਿਲਾਉਂਦੀ ਹੈ ਤੁਹਾਡੇ ਅਧਿਕਾਰਾਂ ਤੇ ਡਾਕਾ ਨਹੀਂ ਮਾਰਨ ਦਿੱਤਾ ਜਾਏਗਾ ਔਰ ਹੋਰ ਵੀ ਗਤੀ ਦੇ ਨਾਲ ਹਰ ਗਰੀਬ ਨੂੰ ਮੋਦੀ ਦੀਆਂ ਸੁਵਿਧਾਵਾਂ ਦਾ ਲਾਭ ਮਿਲੇ ਜਿਹੜਾ ਇਹ ਮਾਨ ਦੀ ਨਕਮੀ ਸਰਕਾਰ ਨੇ ਵਾਂਝੇ ਰੱਖਿਆ ਤੁਹਾਡੇ ਅਧਿਕਾਰ ਤੋਂ ਉਹ ਅਧਿਕਾਰ ਬੀਜੇਪੀ ਦੁਆ ਕਰੇਗੀ ਧੰਨਵਾਦ ਰਾਜਪਾਲ ਨੇ ਕਿਸ ਤਰੀਕੇ ਦਾ ਆਸ਼ਵਾਸ਼ਣ دیا ਹੈ ਕਿ ਨਾਲ ਰਾਜਪਾਲ ਨੇ ਕਿਸ ਤਰੀਕੇ ਦਾ ਆਸ਼ਵਾਸ਼ਣ ਕੀਤਾ ਹੈ ਔਰ ਸਾਥੀ ਜਿਲ੍ਹਾ ਪ੍ਰਧਾਨ ਨੂੰ ਕਿਉਂ ਦੀ ਗ੍ਰਿਫਤਾਰੀ ਹੋਈ ਹਾਂ ਹੋਈ ਹੈ 39 39 ਜਗ੍ਹਾ ਤੇ ਅਜਾਣਾ ਕੈਂਪ ਲੱਗਨੇ ਸੀ ਔਰ ਸਾਰੀ ਜਗ੍ਹਾ ਤੇ ਪੁਲਿਸ ਜਿਹੜੀ ਆ ਉਹਨਾਂ ਨੇ ਸ਼ੌਮਨੀ ਬਣਾਇਆ ਜਿੱਤੇ ਜਿੱਤੇ ਤੇ ਕੈਂਪ ਲੱਗ ਗਿਆ ਦਾ ਸੀ ਤੇ ਉੱਥੋਂ ਉੱਥੋਂ ਚੋਕੇ ਲੱਗੇ ਜਿਹੜੇ ਨੇਤਾ ਘਰੋਂ ਨਿਕਲਣ ਵਾਲੇ ਸੀ ਕੈਂਪ ਤੇ ਜਾਣ ਲਈ ਉਹਨਾਂ ਨੂੰ ਘਰਾਂ ਚ ਫੜ ਲਿਆ ਇਹ ਹਾਲਾਤ ਇਹਨਾਂ ਨੇ ਕੀਤੀ ਜਿੱਤੂ ਆ ਕੇ ਰਾਜਪਾਲ ਜੀ ਦਾ ਸਵਾਲ ਹੈ ਉਹਨਾਂ ਨੇ ਆਪਣੇ ਉਹਨਾਂ ਦੀ ਆਪਣੀ ਇੱਕ ਪੱਧ ਦੀ ਗરિਮਾ ਹੈ ਮਾਨਯੋਗ ਰਾਜਪਾਲ ਜੀ ਨੇ ਬੜੀ ਸਹਿਜਤਾ ਸਰਲਤਾ ਦੇ ਨਾਲ ਸਾਡੀ ਗੱਲ ਨੂੰ ਸੁਣਿਆ ਔਰ ਅਸੀਂ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਇੰਟਰਵਿਊ ਕਰਨਾ ਚਾਹੀਦਾ ਹੁਣ ਇਹ ਸਰਕਾਰ ਕਿਆ ਕਰਦੀ ਬਤਾਓ ਸੀਐਸਸੀ ਕਿਸ ਦਾ ਹੈ चोरी तब हुआ था जब मेरी पंजाब की 50 लाख महिलाओं के फार्म तुम लोगों ने भरे थे किस किस किसने किस आपको अधिकृत किया था ये कॉमन सर्विस सेंटर अधिकृत सेंटर है अधिकृत लोगों के द्वारा ये कैंप लगे लगाए जा रहे हैं और पंजाबी होने के नाते सेवादार होने के नाते बीजेपी के कार्यकर्ता की भूमिका केवल इतनी है कि लोगों को उन कैंपों तक लेके जाना और वहां से लाभ दुलाना हमारी भूमि का इतनी पंजाब के सरकारी की ऑथराइज्ड नहीं है सुविधा सेंटर ही ऑथराइज्ड है आगे पंजाब पुलिस कह रही है मेरे को लगता है कि उन्होंने थोड़ी स्टडी कर लेनी चाहिए मैं उनका दे सबसे बड़े अफसर हूं ना वो सर्टिफिकेट भेज के आते हैं सर जो ऑर्डर जारी हो गए फिर कैंपस से लाऊंगी कैसे एक बार जारी हो गए कैफा के अलावा वो मिले थे आप नगरपालिका से और क्या पंजाब करके सब रोक लिया आपको स्कीम स्कीम कौन-कौन है पर्टिकुलरली राज्यपाल जी से आज बीजेपी का प्रतिनिधि मंडल कल जिस प्रकार से पंजाब सरकार ने लोकतंत्र की हत्या की और भारतीय जनता पार्टी जो मई से अपना सीएससी सेंटर के माध्यम से मोदी साहब की केंद्र सरकार की गरीब के लिए किसान के लिए दलित के लिए महिला के लिए बुजुर्ग के लिए जो स्कीमें चल रही थी उसके साथ हम लोग जुड़ रहे थे एक लाख छप्पन हजार गरीब आदमी दलित किसान मजदूर और बुजुर्ग इन स्कीमों के लाभ के साथ जुड़ा है और मई से ये सब चल रहा क्रम चल रहा था लेकिन एक लाख छप्पन हजार और लेकिन कल जिस प्रकार इन्होंने पुलिस का दुरुपयोग किया उसके बाद इनके सब बड़े अधिकारियों को मैंने वो सर्टिफिकेट भेजे कि ये ऑथोराइज हैं सारे और ये कॉमन सर्विस सेंटर हैं इनके माध्यम से हो रहा है वो छह छह लोगों को अपॉइंट कर सकते हैं बीजेपी केवल इतनी भूमिका अदा कर रही है कि लोगों को उन कैंपों तक लेके जा रही है ये काम सरकार को करना चाहिए था सरकार को का कर्तव्य नहीं है कि दलित का कार्ड बने सरकार का कर्तव्य नहीं है किसान को लाभ मिले बुजुर्ग को लाभ मिले मजदूर को लाभ मिले मोदी साहब के कारण अगर किसी का घर बन सकता तो सरकार को नहीं बनाना चाहिए था आपको याद होगा मैंने असेंबली में भी उठाया था प्रश्न क्या बताओ कि जो मोदी साहब की आवास योजना है हरियाणा में इतना लाभ मिला तो पंजाब में कितना मिला कोई जवाब नहीं था तो हम लोगों ने सीधा जो सर्विस सेंटर है कॉमन सर्विस सेंटर है उनके माध्यम से उनसे रिक्वेस्ट की कि आप लोग गाँव गांव जाके कैंप लगाओ हमारे लोग आपकी मदद करेंगे लेकिन अगर सरकार कुंभकर्णी नींद सोई है हम सो नहीं सकते हर पंजाबी को लाभ मिले उसी क्रम में ये चल रहे थे कल इन्होंने रोका आज इन्होंने गुंडागर्दी करवाई है पूरी तरह से प्रशासन ने हमारे कार्यकर्ताओं को उठाया भी है थाने में भी लेके गए हैं घरों में जाके पुलिस बैठी है ये सारा जो नाच हुआ है इसकी जानकारी राज्यपाल जी को दी है और लेकिन मैं पंजाबियों को आश्वस्त करना चाहता हूं किसी भी दलित हो किसान हो बुजुर्ग हो जो मोदी साहब की स्कीम का लाभ जिसको मिलना चाहिए उसको हम लाभ दे के रहेंगे ना हम डरने वाले हैं ना हम रुकने वाले हैं हम तो चलने वाले हैं पंजाब हमारे साथ चल रहा है ये हमारी राजपुरा की रैली के बाद घबराए हुए हैं ਔਰ ਇਹਨਾਂ ਨੇ ਸਰਕਾਰ ਜੋ ਹੈ ਉਸ ਨੂੰ ਠੇਕੇ 'ਤੇ ਦੇ ਕੇ ਰੱਖਾ ਹੈ ਦਿੱਲੀ ਵਾਲੋਂ ਮਿਸਰਨਾ ਜੀ ਤੁਸੀਂ ਇੱਥੇ ਗੱਲ ਕਰ ਰਹੇ ਹੋ ਪੈਰਲਲ ਤੋਂ ਅਡੇ ਗੁਲਦੀਪ ਧਾਰੀ ਵਾਲਾ ਪ੍ਰੈਸ ਕਾਨਫਰੰਸ ਕਰ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਯਾਨੀ ਕਿ ਸੈਂਟਰ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ 11 ਲੱਖ ਰਾਸ਼ਨ ਕਾਰਡ ਜਿਹੜੇ ਨੇ ਉਹ ਰੱਦ ਕਰ ਦਿੱਤੇ ਗਏ ਨੇ ਕਹਿੰਦੇ ਇੱਕ ਪਾਸੇ ਗੱਲ ਕਰਦੇ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਨੇ ਦੂਜੇ ਪਾਸੇ ਆਹ ਇੱਕ ਗੱਲ ਸਮਝ ਲੈਣਾ ਇਹ ਸਰਕਾਰ ਦੀ ਪ੍ਰਵ੍ਰਿਤੀ ਰਹੀ ਹੈ ਕਿ ਨਾਚ ਨਾ ਜਾਵੇ ਆਂਗਨ ਤੇੜਾ ਜਦੋਂ ਇਹ ਕਿਸੇ ਦਾ ਕੋਈ ਕੰਮ ਕਰ ਕਰਨਾ ਨਹੀਂ ਚਾਹਦੇ ਜਦੋਂ ਨਿਯਮਾਂ ਦੀ ਉਲੰਘਣਾ ਕਰਦੇ ਨੇ ਜਦੋਂ ਤਾਰ-ਤਾਰ ਤੇ ਰੱਖਦੇ ਨੇ ਔਰ ਆਪਣੇ ਨਿੱਜੀ ਲੋਕਾਂ ਨੂੰ ਲਾਭ ਦੇਣ ਦੇ ਲਈ ਕੋ ਕੰਮ ਕਰਦੇ ਨੇ ਅਸਲੀ ਹੱਕਦਾਰ ਜਿਹੜਾ ਪੰਜਾਬੀ ਐ ਉਹਦਾ ਕਾਰਡ ਨਹੀਂ ਬਣਾਉਂਦੇ ਉਹਦੇ ਕਾਰਡ ਕੱਢ ਦਿੰਦੇ ਨੇ ਆਪਣੇ ਜਿਹੜੇ ਐਮਐਲਏ ਨੇ ਆਪਣੇ ਜਿਹੜੇ ਗੁਰਗੇ ਨੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਕਾਹ ਹੋਰ ਜਿਹੜੇ ਕਾਰਾਂ ਤੇ ਜਾਂਦੇ ਨੇ ਉਹਨਾਂ ਦੇ ਕਾਰਡ ਬੰਦੇ ਨੇ ਔਰ ਜੇ 11 ਲੱਖ ਕਾਰਡ ਕਟੋਏ ਨੇ ਉਹਦੇ ਲਈ ਅਗਰ ਕੋਈ ਦੋਸ਼ੀ ਐ ਤੇ ਪੰਜਾਬ ਦੀ ਸਰਕਾਰ ਦੋਸ਼ੀ ਹੈ ਐਮਐਲਏ ਦੋਸ਼ੀ ਨੇ ਮਨਿਸਟਰ ਦੋਸ਼ੀ ਨੇ ਤੁਹਾਨੂੰ ਯਾਦ ਹੋਏਗਾ ਮੈਂ ਫੂਡ ਸਪਲਾਈ ਮਨਿਸਟਰ ਦੇ ਘਰ ਗਿਆ ਸੀ ਕਿ ਵੀ ਤੇਰਾ ਜ਼ਿਲ੍ਹਾ ਤੇਰੇ ਜ਼ਿਲ੍ਹੇ ਚ ਮੈਂ ਤੈਨੂੰ ਘਰ ਦਿਖਾਣਾ ਜਾ ਕੇ ਇੱਕ ਕਮਰਾ ਚਾਰ ਬੰਦੇ ਰਹਿੰਦੇ ਨੇ ਉਹਦਾ ਕਾਰਡ ਕਟੋਇਆ ਇੱਕ ਕੋਟੀ ਵਾਲਾ ਕਾਰ ਤੇ ਜਾਂਦਾ ਉਹ ਅਨਾਜ ਲੈ ਕੇ ਆਂਦਾ ਇਹ ਅਮੀਰ ਆਦਮੀ ਸੰਪਨ ਆਦਮੀ ਦੀ ਕਾਸ ਦੇ ਉਤੇ ਗਰੀਬ ਆਦਮੀ ਦਾ ਕਾਰਡ ਕੱਟਦੇ ਨੇ ਔਰ ਦੋਸ਼ ਦੂਸਰਿਆਂ ਤੇ ਲਗਾਉਂਦੇ ਨੇ ਧੰਨਵਾਦ ਲੇਕਿਨ ਦਿੱਲੀ ਦੇ ਦੇ ਅੰਦਰੋਂ ਜਿਹੜੇ ਲੋਕ ਆਏ ਨੇ ਇਹਨਾਂ ਨੇ ਜਿਨ੍ਹਾਂ ਨੂੰ ਠੇਕੇ ਦੇ ਸਰਕਾਰ ਦਿੱਤੀ ਹੈ ਉਹ ਚੈਨ ਨਹੀਂ ਲੈ ਰਹੇ ਉਹਨਾਂ ਨੂੰ ਚੈਨ ਉਦੋਂ ਹੀ ਆਣਾ ਜਿਹਦਾ ਦਿੱਲੀ ਵਾਲਿਆਂ ਨੇ ਬੇਲਾ ਕੀਤਾ ਉਦਾਂ ਹੀ ਪੰਜਾਬ ਵਾਲਿਆਂ ਨੇ ਬੇਲਾ ਕਰਨਾ ਔਰ ਇਸ ਕਰਕੇ ਅੱਜ ਮਾਹਮੇਮ ਰਾਜਪਾਲ ਜੀ ਨੂੰ ਵਾਸੀ ਮਿਲੇ ਆ ਔਰ ਉਹਨਾਂ ਨੂੰ ਆਪਣੀਆਂ ਸ਼ੰਕਾਵਾਂ ਔਰ ਕਿਸ ਤਰੀਕੇ ਨਾਲ ਇਹ ਕੈਂਪ ਚੱਲ ਰਿਹਾ ਸੀ ਇਹਦਾ ਦੱਸਿਆ ਉਹ ਰੋਕ ਹੀ ਨਹੀਂ ਸਕਦੇ ਨਾ ਕੈਂਪਾਂ ਨੂੰ ਕਿਸ ਕਿਸ ਕਾਨੂੰਨ ਦੇ ਤਹਿਤ ਰੋਕਣਗੇ ਉਨਾ ਕੋਲ ਸਰਕਾਰ ਨੇ ਆਥਰਾਇਜ਼ ਕੀਤਾ ਹੈ ਸੰਵਿਧਾਨ ਦੀ ਹੱਤਿਆ ਕਰਨ ਵਾਲੇ ਇਹ ਲੋਕ ਸੰਵਿਧਾਨ ਦੀ ਦੁਆਹੀ ਦਿੰਦੇ ਨੇ ਲੇਕਿਨ Dalit ਨੂੰ ਦਾ ਕਾਰਡ ਨਹੀਂ ਬਣਨਾ ਚਾਹੀਦਾ Dalit ਨੂੰ ਘਰ ਨਾ ਮਿਲੇ Dalit ਨੂੰ ਟਾਇਲਟ ਨਾ ਮਿਲੇ Dalit ਨੂੰ ਆਜੂ ਸਮਾਨ ਯੋਜਨਾ ਦਾ ਲਾਭ ਨਾ ਮਿਲੇ ਗੈਸ ਦਾ ਲਾਭ ਨਾ ਮਿਲੇ ਬਜ਼ੁਰਗੋ ਜਿਹੜਾ 70 ਸਾਲ ਤੋਂ ਉੱਪਰ ਹੋ ਗਿਆ ਉਹ ਕਿਤੇ ਫ੍ਰੀ ਉਹਦੀ ਮੈਡੀਕਲ ਨਾ ਮਿਲਦੇ ਇਸ ਕੰਮ ਚ ਲੱਗੇ ਨੇ ਲੇਕਿਨ ਅਸੀਂ ਨਾ ਰੁਕਣ ਵਾਲੇ ਆ ਨਾ ਇਹਨਾਂ ਤੋਂ ਡਰਨ ਵਾਲੇ ਆ ਪੋਲੀਟਿਕਲ ਲੜਾਈ ਸੜਕ ਤੇ ਲੜਨੀ ਪਏਗੀ ਸੜਕ ਤੇ ਵੀ ਲੜਾਂਗੇ ਅਸੀਂ ਦਲਿਤ ਦੇ ਹੱਕ ਚ ਲੜਦੇ ਹਾਂ ਕਿਸਾਨ ਦੇ ਹੱਕ ਚ ਲੜਦੇ ਹਾਂ ਕਿਆ ਇਹ ਜਹਾਂ ਕਹਿਦੇ ਕਿ ਸਨਮਾਨ ਨਿਧੀ ਦਾ ਪੈਸਾ ਨਹੀਂ ਮਿਲਣਾ ਚਾਹੀਦਾ ਉਹ ਕਾਰਡ ਨਹੀਂ ਬਣਨਾ ਚਾਹੀਦਾ ਆਨਾ ਸਾਹਮਣੇ ਬੋਲਣਾ ਆ ਕੇ ਕਿ ਨਹੀਂ ਵੀ ਦਲਿਤ ਦਾ ਕਾਰਡ ਨਹੀਂ ਬਣਨ ਦੇਣਾ ਆਨਾ ਸਾਹਮਣੇ ਕਿ ਕਿਸਾਨ ਦਾ ਕਾਰਡ ਕਾਰਡ ਨਹੀਂ ਬਣਨ ਦੇਣਾ ਆਨਾ ਸਾਹਮਣੇ ਕਿ 70 ਸਾਲ ਦੇ ਬਜ਼ੁਰਗ ਦਾ ਕਾਰਡ ਨਹੀਂ ਬਣਨ ਦੇਣਾ ਇਸ ਕਰਕੇ ਮੈਂ ਆਪਣੇ ਸਾਥੀਆਂ ਸੇ ਤੇ ਚੇਤਾਵਨੀ ਦਿਨਾ ਸੁਧਰ ਜਾਓ ਪੰਜਾਬੀ ਬੜਾ ਖਰਾਬ ਹੈ ਅੱਗੇ ਤੁਸੀਂ ਪੰਜਾਬ ਦੀ ਅਣਖ ਨੂੰ ਵੇਚ ਦਿੱਤਾ ਦਿੱਲੀ ਦੇ ਕੇ ਪੰਜਾਬ ਵੀ ਪੰਜਾਬ ਦੀ ਸਰਕਾਰ ਵੇਚੀ ਹੋਈ ਹੈ ਤੁਸੀਂ ਰੁਕ ਜਾਓ ਬੜੇ ਘੱਟ ਮਹੀਨੇ ਰਹਿ ਗਏ ਗਿਣਤੀ ਸ਼ੁਰੂ ਹੈ ਇਹ ਪੁਲਸ ਪੁਲਸ ਰਾਜ ਨਹੀਂ ਆਇਆ ਇੱਥੇ ਲੋਕਤੰਤਰ ਆ ਜਾਔ ਅਫਸਰਾਂ ਨੂੰ ਵੀ ਇਹ ਗੱਲ ਸਮਝ ਆਣੀ ਚਾਹੀਦੀ ਹੈ ਔਰ ਮੈਂ ਤੁਹਾਨੂੰ ਇਹ ਗੱਲ ਦੱਸਦਾ ਨਾ ਨਹੀਂ ਦੱਸੂਗਾ ਮੇਰੀ ਅਫਸਰਾਂ ਨਾਲ ਗੱਲ ਹੋਈ ਹੈ ਮੈਨਾਂ ਨੂੰ ਸਾਰਾ ਪ੍ਰੋਸੀਜਰ ਦੱਸਿਆ ਉਹਨਾਂ ਨੂੰ ਮੈਂ ਸਰਟੀਫਿਕੇਟ ਤੱਕ ਭੇਜੇ ਨੇ ਈਐਸਸੀਐਸ ਦੇ ਤੇ ਜਿਹੜੇ ਨੋਮੀਨੇਟ ਲੋਗ ਨੇ ਗਵਰਨਮੈਂਟ ਦੁਆਰਾ ਨੋਮੀਨੇਟਡ ਨੇ ਉਹ ਜਾਰੇ ਕੀ ਕਰਨ ਹਥਿਆਰ ਡੱਲੀ ਬੈਠੇ ਨੇ ਹੱਸੀ ਜਾਂਦੇ ਨੇ ਬਸ ਲੇਕਿਨ ਪੰਜਾਬੀ ਰੋਏ ਔਰੇ ਹੱਸੇ ਇਹ ਨਹੀਂ ਹੋ ਸਕਦਾ ਇਸ ਕਰਕੇ ਪੰਜਾਬ ਦੇ ਦਲਿਤ ਦੀ ਕਿਸਾਨ ਦੀ ਆਵਾਜ਼ ਮਜ਼ਦੂਰ ਦੀ ਦੁਕਾਨਦਾਰ ਦੀ ਆਵਾਜ਼ ਬੀਜੇਪੀ ਸੜਕ ਤੇ ਵੀ ਲੜੇਗੀ ਸੰਵਿਧਾਨਿਕ ਤਰੀਕੇ ਨਾਲ ਵੀ ਲੜੇਗੀ ਹੋਰ ਵੀ ਕੋਈ ਉਪਰਾਲੇ ਜਿਹੜੇ ਆ ਸਾਡੇ ਕੋਲ ਖੁੱਲੇ ਨੇ ਲੇਕਿਨ ਇਹ ਕੈਂਪ ਬੰਦ ਨਹੀਂ ਹੋਣਗੇ ਅੱਜ ਇਹਨਾਂ ਨੇ ਕੀ ਕੀਤਾ ਘਰਾਂ ਜੀ ਰੀਟੇਨ ਕਰ ਲਿਆ ਇਹ ਪਤਾ ਕਰਾਉਣਾ ਪੂਰੇ ਪੰਜਾਬ ਚ ਹੋ ਰਹੀ ਰਿਹਾ ਕੋਈ ਪੁਰਾਣਾ ਐਮਐਲਏ ਆ ਉਹਨੂੰ ਰੋਕ ਲਿਆ ਮਾਰੋ ਨਾਲ ਪਤਾ ਲੱਗਾ ਪੁਰਾਣਾ ਐਮਪੀ ਜਾ ਰਿਹਾ ਉਹਦੀ ਗੱਡੀ ਰੋਕ ਲਈ ਕੈਂਪਾ ਤੱਕ ਨਹੀਂ ਪੁੱਜਣ ਦੇਣਾ ਜਿਹੜੇ ਕੈਂਪਾ ਤੱਕ ਪੁੱਜ ਗਏ ਉਹਨਾਂ ਨੂੰ ਗੱਡੀਆਂ ਚ ਬਟਾਇਆ ਥਾਣੇ ਲਾ ਕੇ ਇਹ ਐਮਰਜੈਂਸੀ ਹੈ ਕਿਆ ਇਹ ਤਾਂ 1975 ਨੂੰ ਯਾਦ ਦਿਲਾਤਾ ਨੇ ਕੋਈ ਨਾਦਰ ਛਾਈ ਹੈ ਕਿਆ ਜੱਟਾ ਕਰ ਲੈਂਦੇ ਨਾ ਮੇਰਾ ਤੇ ਚੀਫ ਫੈਕਟਰੀ ਨੂੰ ਵੀ ਕਿਹਾ ਉੱਪਰ ਵਾਲਿਆਂ ਨੂੰ ਵੀ ਕਿਹਾ ਤੁਸੀਂ ਪ੍ਰੋਸੀਜਰ ਦੇ ਅੰਦਰ ਕੋਈ ਗੜਬੜਾ ਦੇ ਦੱਸੋ ਲੇਕਿਨ ਐਨ ਜੀਓ ਵੀ ਕੈਂਪ ਲਗਾ ਸਕਦੀਆਂ ਮੈਂ ਕਹ ਰਿਹਾ ਨਾ ਛੇ ਸਕੀਮਾਂ ਐਸੀਆਂ ਹਨ ਜਿਹੜਾ ਜਿਹੜੀਆਂ ਤੁਸੀਂ ਆਪਣੇ ਮੋਬਾਈਲ ਤੇ ਖੋਲ ਕੇ ਉਹਨੂੰ ਕਰ ਇੰਟਰਟੇਨ ਕਰ ਸਕਦੇ ਹੋ ਲਾਭ ਲੈ ਸਕਦੇ ਹੋ ਦਾ ਇਸ ਕਰਕੇ ਬੀ ਜੀ ਪੀ ਇਹਦਾ ਕੜੀ ਨਿੰਦਾ ਕਰਦੀ ਹੈ ਲੇਕਿਨ ਇਸ ਦੇ ਨਾਲ ਦਾ ਪੰਜਾਬੀਆਂ ਨੂੰ ਜ਼ਰੂਰ ਯਕੀਨ ਦਲਾਂਦੀ ਹੈ ਤੁਹਾਡੇ ਅਧਿਕਾਰਾਂ ਤੇ ਡਾਕਾ ਨਹੀਂ ਮਾਰਨ ਦਿੱਤਾ ਜਾਏਗਾ ਔਰ ਹੋਰ ਵੀ ਗਤੀ ਦੇ ਨਾਲ ਹਰ ਗਰੀਬ ਨੂੰ ਮੋਦੀ ਦੀਆਂ ਸੁਵਿਧਾਵਾਂ ਦਾ ਲਾਭ ਮਿਲੇ ਜਿਹੜਾ ਇਹ ਮਾਨ ਦੀ ਨਕਮੀ ਸਰਕਾਰ ਨੇ ਵਾਂਝੇ ਰੱਖਿਆ ਤੁਹਾਡੇ ਅਧਿਕਾਰ ਤੋਂ ਉਹ ਅਧਿਕਾਰ ਬੀਜੇਪੀ ਦਵਾ ਕੇ ਰੇਗੀ ਧੰਨਵਾਦ